ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਇੱਕ ਤਾਂ ਚੌਰੇ ਨੂੰ ਨੀ ਸ਼ਰਮ ਆਉਂਦੀ, ਲੱਤਾਂ ਚੌੜੀਆਂ ਕਰਕੇ ਫੁੱਲਾਂ ਵਾਲੀ ਨਿੱਕਰ ਪਾ ਕੇ ਪਤਾ ਨੀ ਕਿਹੜੀ
ਨਾ ਹੋਰ ਨਹੀਂ
ਫੇਰ ਕੀ ਹੋ ਗਿਆ?
ਗੱਲ ਨੂੰ ਦਿਖਾਉਂਦਾ।
ਅਗਰ ਲੱਤਾਂ ਚੌੜੀਆਂ ਨਹੀਂ, ਹੋਰ ਪੱਲੀ ਲੈ ਕੇ ਪਾਈ ਉੱਤੇ ਯਾਰ।
ਲੈ ਉਹ ਪੁਰਾਣੇ
ਚੜਾ ਚੜਾ ਮੜੀਹਰ ਸਾਰੀ ਗਾਲ ਸੀ, ਬਾਪੂ ਨੇ ਲਈ ਸੀ ਮੇਜਰ ਜੀਪ। ਆ ਬਾਈ ਚੱਲ ਕਿੱਧਰ ਚੱਲ ਪਈ, ਇਹ ਨਹੀਂ ਖੜਦੀ, ਇਹ ਪੱਟੂ ਘਰ ਕਿਸੇ ਦਾ।
ਕਰਦੀ ਐ ਮੈਂ ਇਹਦੇ ਭਾਈਆਂ ਨੂੰ ਫੋਨ, ਥੋਏ ਤੇਰੀ ਪਟਾਉਣੀ ਐ ਚੌਰਿਆ ਦਾੜੀ।
ਕਰ ਲਾ ਹੋ ਕਹਾਂ ਜੌੜੇ ਮੋੜ ਹੋਣੀ ਆ ਵੀ ਘੋੜੀਆਂ ਤੇ ਆ ਜਾਂਦਾ, ਡਰਾਈ ਜੰਨੀ ਐਵੇਂ ਡਰਾਬੇ ਦਿੰਦੀ ਆ ਇਹ। ਤੇਰੇ ਵਰਗੀਆਂ ਬੀਸੀਆਂ ਟਪਾਈਆਂ ਨੇ ਅਸੀਂ ਨਹਿਰਾਂ ਦੇ ਪੁਲਾਂ ਢਾਹਾਂ।
ਇਹ ਦੇਖ ਚੌੜੀਆਂ ਲੱਤਾਂ ਕਰਕੇ ਪ੍ਰਾਹੁਣਾ ਇਹ ਸੁੱਤਾ ਪਿਆ। ਮੇਰੀ ਗੱਲ ਤਾਂ ਸੁਣ ਲੈ, ਉੱਥੇ ਤੇਰੇ ਪਿਓ ਨੇ ਚੌਰੀ ਨੇ ਮੇਰੇ ਨਾਲ ਅੱਡਾ ਲਾ ਛੱਡਿਆ। ਤੂੰ ਇਹ ਪਿਆ ਹੀ ਆ ਸਾਰੇ ਏਦਾਂ ਹੀ ਮਰਜ਼ੀ ਚੌਰਿਆ ਤੇ ਜਲੂਸ ਕੱਢਿਆ ਪਿਆ।
ਕੀ ਹੋ ਗਿਆ? ਸਾਰਾ ਦਿਨ ਸਾਰਾ ਕੀ ਹੋ ਗਿਆ? ਉਹ ਲੜੀ ਜਾਂਦੇ ਆ ਬਾਊ ਸਿਰ ਤੇਰੇ।
ਖੜਾ ਹੋਇਆ ਇੱਥੇ, ਤੇਰੇ ਪਿਓ ਨੂੰ ਸਮਝਿਆ ਗਿਆ।
ਕੀ ਹੋ ਗਿਆ?
ਚੱਲ ਉਹਦੇ ਪਿਓ ਨਾਲ ਗੱਲ ਕਰਕੇ ਆ, ਇੱਥੇ ਮਰਦਾ ਇੱਥੇ ਮੁੜਿਆ ਰਹਿਣਾ ਉੱਥੇ।
ਜਾ ਨਾ ਮੈਂ ਦੱਸ ਤਾਂ ਦੇ ਹੋ ਕੀ ਗਿਆ, ਕੀ ਹੋ ਗਿਆ ਦੱਸ ਮੈਨੂੰ।
ਤਪਾਇਆ ਮੈਂ ਕੰਜਰਾ ਤੁਹਾਡਾ ਬੁੜਾ ਲੜੀ ਜਾਂਦਾ ਮੇਰੇ ਨਾਲ।
ਹੋ ਰੋ ਆਇਆ ਆਇਆ ਆਇਆ, ਚਲ ਚੱਲ ਚੱਲ ਆਇਆ ਆਇਆ, ਮੈਂ ਕਰਦਾ ਖਰਚਾ ਅਟਕਈ ਨਾ ਗੱਲ ਕਰ ਲਾ, ਤੂੰ ਹੀ ਭੱਖੀ ਰਹਿੰਦੀ ਹੈ ਸਾਰਾ ਦਿਨ।
ਉਹਦੇ ਪਿਓ ਨਾਲ ਗੱਲ ਕਰ।
ਉਹ ਕੀ ਹੋ ਗਿਆ ਬਾਪੂ ਓਏ?
ਇਹਨੂੰ ਸ਼ਰਮ ਨਹੀਂ ਆਉਂਦੀ ਚੌਰੇ ਨੂੰ, ਦੇਖ ਕਿਵੇਂ ਲੱਤਾਂ ਚੌੜੀਆਂ ਕਰਕੇ ਪਿਆਗਾ ਨੂੰਹ ਦੇ ਸਾਹਮਣੇ।
ਹੋਣਾ ਕੀ ਹੈ ਜਦ ਮੈਂ ਤਾਂ ਬੋਲੇ ਨਹੀਂ ਕੁਛ। ਐਵੇਂ ਉਹ ਭਾਈ ਗਾਲਾਂ ਦਿੰਦੀ ਹੈ, ਪੁੱਠਾ ਬੋਲਦੀ ਹੈ, ਮੇਰੇ ਕੋਲ ਗੰਡਿਆਲ ਆ ਗਿਆ, ਲੋੜਾ ਆ ਗਿਆ।
ਤੂੰ ਪੁੱਠਾ ਐਵੇਂ ਕਿਵੇਂ ਬੋਲ ਪਈ?
ਲੈ ਆ ਕੇ ਯਾਰ ਐਵੇਂ ਕਿਵੇਂ ਬੋਲ ਪਈ, ਤੇਰੇ ਮੂੰਹ ਤੇ ਹੀ ਬੋਲੀ ਜਾਂਦੀ ਹੈ ਯਾਰ।
ਯਾਰ ਊਂ ਹੀ ਲੜੀ ਜਾਂਦਾ ਸਾਰਾ ਦਿਨ, ਕਲੇਸ਼ ਭਾਲ ਦਿਓ, ਤੂੰ ਵੀ ਟਿਕਦੀ ਨਹੀਂ।
ਇੱਕ ਤਾਂ ਇਹਨੂੰ ਪੈਣ ਦੀ ਸੂਹੇ ਲੱਤਾਂ ਚੌੜੀਆਂ ਕਰਕੇ ਫੁੱਲਾਂ ਵਾਲੀ ਨਿੱਕਰ ਪਾ ਕੇ ਪਤਾ ਨਹੀਂ ਕਿਹੜੀ
ਨਾ ਹੋਰ
ਫੇਰ ਕੀ ਹੋ
ਗੱਲ ਨੂੰ
ਨਹੀਂ
ਗਿਆ?
ਦਿਖਾਉਂਦਾ।
ਅਗਰ ਲੱਤਾਂ ਚੌੜੀਆਂ ਨਹੀਂ, ਹੋਰ ਪੱਲੀ ਲੈ ਕੇ ਪਾਈ ਉੱਤੇ ਯਾਰ।
ਲੈ ਉਹ ਪੁਰਾਣੇ ਬੁੜੇ ਚਾਦਰੇ ਬੰਨਦੇ ਹੁੰਦੇ ਆਈ ਹੁੰਦਾ, ਹੋਰ ਕੀ ਹੁੰਦਾ?
ਗੱਲਾਂ ਕਰਦੀ ਆ ਯਾਰ।
ਇਹਨੂੰ ਵੀ ਅੰਮਾ ਵੀ ਅੰਮਾ ਪਵਾ ਲਿਆ ਕਰ, ਮਰ ਜਾ ਕਰ, ਰੁੱਟ ਜਾਣੇ।
ਪਜਾਮੇ 'ਚ ਹੁਣ ਕਿਵੇਂ ਲੋਟ ਆਊ? ਸਾਰੀ ਉਮਰ ਐ ਕੱਢੀ ਇਹਨੇ।
ਕਮਾਲ, ਤੇਰਾ ਨੰਗਾ ਸਿਰ ਬਹੁਤ ਸੋਹਣਾ ਲੱਗਦਾ ਸਹੁਰੇ
ਹੂੰ
ਤੂੰ ਤਾਂ ਕਮਾਲ ਕਰਦੀ ਐ, ਐਵੇਂ ਲੜੀ ਜਾਂਦਾ ਸਾਰਾ ਦਿਨ।
ਸਾਹਮਣੇ। ਹਾਂ ਨਹੀਂ ਜੇ ਤਾਂ ਇਹਦਾ ਇਹਦਾ ਨਹੀਂ, ਜੇ ਇਹਦਾ ਨੰਗਾ ਸਿਰ ਫਿਰ ਤਾਂ ਪੜ੍ਹੀ ਲਿਖੇ, ਜੇ ਮੈਂ ਲੱਤਾਂ ਚੌੜੀਆਂ ਕਰ ਲਿਆ ਮੈਂ ਕਮਲਾ।
ਕੋਈ ਹੈਗੀ ਆ ਗੱਲਬਾਤ, ਕੋਈ ਹੈਗਾ ਤੌਰ ਤੇ? ਨਹੀਂ ਲੜੇ ਕਾਹਦੇ ਪਿੱਛੋਂ ਐ ਤਾਂ ਦੱਸ ਦੋ ਕੀ ਹੋ ਗਿਆ?
ਆਹ ਫੋਨ ਫੜਾ ਚੌਰਿਆ, ਮੈਂ ਤੇ ਭਰਾ ਨੂੰ ਫੋਨ ਕਰਦੀ, ਮੈਂ ਤਾਂ ਉੱਜੜਦੀ, ਤੁਸੀਂ ਮਰੋ ਇੱਥੇ ਪਿਓ ਪੁੱਤ ਰੋਡੇ ਲੱਗੇ ਰਹੋ।
ਭਰਾ ਨੂੰ ਕਰਦੇ ਚੰਗਾ ਕਰਦੇ
ਕਰਤੇ ਭਰਾ ਨੂੰ ਡਰਾਬੇ ਦਿੰਦੇ, ਟਰੱਕ ਰਹੇ ਸਾਡੇ ਕੋਲ ਇਕਵੰਜਾ ਇਕਤਾਲੀ ਗੱਡੀ ਨਾਲ ਦੋ ਬੰਦੇ ਲੱਠਦੇ ਨੇ, ਮਾਰੀ ਜਾਂਦੀਆਂ ਗੱਲਾਂ।
ਓਏ ਬਾਪੂ ਤੂੰ ਵੀ ਤੂੰ ਵੀ ਬਾਹਲਾ ਨਾ ਬੋਲੇ ਤੇ ਭਰਾ ਬੈਲੀ ਆ, ਫੇਰ ਮੈਂ ਛਡਾਉਣਾ ਛੁਡਾਉਣਾ ਨਹੀਂ, ਮੈਂ ਤੈਨੂੰ ਇੰਨਾ ਦੱਸਤਾ।
ਹਾਂ ਉਹ ਮੈਂ ਜਾਣਦਾ ਹੈ ਜੇ ਬਥੇਰੇ ਬਾਈ ਮੈਂ ਟਰੱਕਾਂ ਢਾਹਾਂ ਦਿੱਤੇ ਆ।
ਉਹ ਭਰਾਵਾ ਤੁਹਾਡੀ ਨਹੀਂ ਲੜਾਈ ਨਿਬੜਦੀ, ਮੈਨੂੰ ਐ ਲੱਗਦਾ ਢਾਹ ਲੈਣੀ ਆ ਕਿ ਫਿਰ ਕੀ ਕਰੇਂਗਾ ਦੱਸ।
ਹਾਂ ਢਾਹ ਲੈਣਾ ਮਰੀ ਜਾਂਦਾ, ਇਕਵੰਜਾ ਇਕਤਾਲੀ ਗੱਡੀ ਢਾਹਾਂ ਜੇ ਦੋ ਟਪਾਏ ਨੇ ਮੈਂ।
ਮੈਂ ਤਾਂ ਜਾਣਾ, ਮੈਂ ਤਾਂ- ਮੈਂ ਮੰਡੀ ਜਾ ਕੇ ਆਉਣਾ। ਗੱਲ ਸੁਣ, ਜੇ ਕੋਈ ਗੱਲਬਾਤ ਮੈਂ ਨਹੀਂ ਛਡਾਉਣਾ।
ਮਾਰੀ ਜਾਂਦਾ, ਤੀਜੇ ਦਿਨ ਜ਼ਮਾਨਤ ਲੈਣੀ ਸੀ ਬਾਹਰ ਦੀ ਬਾਹਰ, ਮੈਂ ਤੈਨੂੰ ਦੱਸਾਂ।
ਚੱਲ ਫਿਰ ਲੜੀ ਚੱਲ, ਮੈਨੂੰ ਕੀ ਆ ਗੱਲ,
ਬਥੇਰੇ ਝਗੜੇ ਆ, ਮਰੀ ਜਾਂਦਾ ਗੱਲਾਂ।
ਊਂ ਹੀ ਲੜੀ ਨਾ ਬਾਪੂ ਯਾਰ, ਕੋਈ ਗੱਲਬਾਤ ਵੀ ਹੁੰਦੀ ਐ।
ਹਾਂ ਗੱਲਬਾਤ ਹੁੰਦੀ ਹੈ ਯਾਰ, ਉਹ ਸਿਰ ਚੜਾਈ ਜਾਵਾਂ ਯਾਰ ਹੋਰ।
ਓ ਯਾਰ ਸਿਰ ਨੂੰ ਕੀ ਹੋ ਗਿਆ?
ਤੂੰ ਛਾਣਾ ਬੈਣਾ ਕੋ ਹਜੇ ਉਲਟੇ ਪਿਓ ਦੇ ਗੱਲ ਪਈ, ਉਹਨੂੰ ਪੜੋ ਦੂੰ।
ਉਹ ਮੈਂ ਐ ਕਹਿਣਾ ਬਾਪੂ, ਟਕਈ ਨਾਲ ਗੱਲ ਕਰੀ ਦੀ ਹੁੰਦੀ, ਐਵੇਂ ਕਿਉਂ ਲੜਦੇ ਹੋ?
ਟਕਾਈ ਨਾਲ ਕਰੀ ਦੀ ਹੁੰਦੀ ਹੈ ਯਾਰ।
ਘਰ ਬਰਬਾਦ ਹੋ ਜੂ ਕੀ ਫੇਰ, ਕੀ ਫਾਇਦਾ ਕੋਈ?
ਉਹ ਛਾਣਾ ਪੈਣਾ ਗਰਜਾਲ ਬਾਹਰ ਕੇ ਜਾਂਦਾ ਸੀ, ਪੁੱਠਾ ਬੋਲੀ ਜਾਂਦੀ ਹੈ ਯਾਰ, ਕੋਈ ਕਚਾਈ ਨਹੀਂ ਆਉਂਦੀ ਯਾਰ।
ਯਾਰ ਹੁਣ ਆਏ ਤਾਂ ਹੋ ਹੀ ਜਾਂਦਾ, ਕੋਈ ਨਹੀਂ ਫੇਰ ਇਹ ਪਰ ਬਲੱਡ ਵਧਿਆ ਮਾੜਾ ਮੋਟਾ ਬੋਲ ਪਈ।
ਤੂੰ ਤੂੰ ਚੜਾਲਾ ਸਿਰ ਭਰਾਵਾ, ਮੈਂ ਕਣਕ ਲੈਣੀ ਆ, ਮੈਨੂੰ ਕੀ ਲੋੜ ਆ।
ਉਹ ਬਾਪੂ ਯਾਰ ਟਕਿਆਈ ਨਾਲ ਗੱਲ ਕਰਿਆ ਕਰ, ਐਵੇਂ ਤੂੰ ਮੁੜ ਕੇ ਛਡਾਉਂਦਾ ਛੜੂੰਦਾ ਮੈਂ ਤਾਂ ਹੈ ਹੀ ਨਹੀਂ ਬਈ ਜਾਨਾ।
ਹਾਂ ਤੂੰ ਨਾ ਛੜਾਈ ਯਾਰ, ਇਹ ਜਿਹੇ ਬਥੇਰੇ ਬੈਲੀ ਜਾਣਦਾ ਮੈਂ।
ਮੈਨੂੰ ਕੀ ਆ, ਫਿਰ ਅਗਾ ਢਾਲੂ ਆ ਕੇ ਲੱਤਾਂ ਤੋੜ ਕੇ ਭਾਦੂ ਮੰਜੇ ਤੇ, ਫੇਰ ਕੀ ਕਰੇਂਗਾ?
ਮੰਜੇ ਤੇ ਬਾਜੂ ਉਹ ਬਗਦਾਦੀ ਆ, ਮਾਰ ਮਾਰ ਡਲੇ ਮੈਂ ਤੈਨੂੰ ਉੱਥੇ ਘੋਗਰੇ ਖੋਲ ਦੂੰ।
ਚੱਲ ਮੈਂ ਮੈਨੂੰ ਕੀ ਆ? ਚੱਲ ਫਿਰ ਮੈਨੂੰ ਕੀ ਆ, ਸੱਦ ਲਈ ਉਹ ਗੁਰਦਿਆਲ ਵਰਗੇ ਨੂੰ ਵੀ ਛਡਾ ਲਓ, ਆ ਜਾਓ।
ਸੱਦ ਲੈ ਜਿਹਨੂੰ ਸੱਦਣਾ, ਗੁਰਦਿਆਲ ਦੀ ਲੋੜ ਹੀ ਕੱਲਾ ਵਾਧੂ ਆ।
ਹਾਂ ਆ ਕੱਲਾ ਤੂੰ ਬੰਦੂਕ ਚੱਕੀ ਫਿਰਦਾ।
ਮਾਰੀ ਇੱਥੇ ਜਦੋਂ ਰੌਲਾ ਹੋਇਆ ਸੀ ਦੋਨੇ ਸੀ ਮੈਂ ਤੇ ਮੇਰਾ ਬਾਪੂ, ਫੌਜ ਚੋਂ ਰਿਟਾਇਰ ਹੋਏ, ਸੂਬੇਦਾਰ ਪੱਕੀ ਸੀਗੀ।
ਆ ਉਹ ਮੈਨੂੰ ਪਤਾ ਬਾਪੂ ਯਾਰ, ਕਿਉਂ ਭਕਾਈ ਮਾਰੀ ਐਵੇਂ ਫੜਾ ਮਾਰੀ ਜਾਂਦਾ, ਮੁੜ ਕੇ ਕੰਧਾਂ ਉਹਲੇ ਲੁਕਦੇ ਹੁੰਨੇ, ਮੈਨੂੰ ਪਤਾ ਨਹੀਂ ਤੁਹਾਡੀ ਕਰਤੂਤ ਦਾ।
ਕੰਧਾਂ ਚਾਲੇ ਕੱਢਤੇ ਸੀ, ਮਰੀ ਇਹਨਾਂ ਤੂੰ। ਲੋਕ ਦੇ ਆ ਕੰਧਾਂ ਉੱਲੇ ਉਹ ਜਾਂ ਉਹਨਾਂ ਨੂੰ ਸੱਦ ਲੈ, ਮੈਂ ਘਰੇ ਆ ਕਹਿ ਦੇ।
ਉਹੀ ਗੱਲ ਫਿਰ। ਕੋਈ ਨਹੀਂ, ਮੈਂ ਉਹ ਤੋਂ ਫੋਨ ਫੜਦਾ, ਦੇਖਦਾ ਕੀ ਬਣਦਾ।
ਨਾ ਲੋੜ ਨਹੀਂ, ਕਰ ਹੀ ਲੈਣ ਦੇ ਉਹਨੂੰ। ਫੜਦਾ ਫੋਨ ਕਰਦੇ ਜਿਹਨੂੰ ਕਰਨਾ।
ਉਹ ਕੋਈ ਨਹੀਂ ਬਾਪੂ ਯਾਰ,
ਮਾਰੀ ਜਾਂਦੇ ਲੈ ਡਰਾਬੇ ਦੇਈ ਜਾਂਦੇ ਯਾਰ, ਸਿਆਣੇ ਬਣੇ ਜੇ ਚੁੱਪ ਕਰੀ ਜਾਂਦੇ ਆ। ਕਮਾਲ ਮੰਨ ਗਿਆ, ਮੁੰਡਾ ਵੀ ਉੱਧਰ ਹੋ ਰਿਹਾ ਲੈ ਨੂੰਹ ਬੰਨੀ ਯਾਰ।
ਇਹ ਸਿੰਘ ਦਿਖਾਈ ਸੀ, ਇਹ ਨਹੀਂ ਲੋਟ ਆਉਂਦਾ, ਉਧਰੋਂ ਝਾੜਦਾ ਟਾਈਮ। ਤੁਰ ਪਾ, ਪਾਣੀ ਪੀ ਲੈ ਹੁਣ, ਆਇਆ। ਏ ਇਹ ਨਹੀਂ ਲੋਟ ਆਉਂਦੇ, ਉਹ ਖੋਲੇ ਸਾਰਾ ਦਿਨ ਆਪ ਬਣਦੀਆਂ ਨਹੀਂ।
ਬਿੱਟੂ ਬਾਈ,
ਇੱਕ ਪੰਗਾ ਭੈਣ ਦੇ ਯਾਰ ਦੇ ਦਾ। ਹੋ ਉਹ ਕਿਹੜਾ ਕਾਸਮ ਦੇ ਦੀ ਬੰਨ ਦੇ ਯਾਰ ਆਪੇ ਬਾਪੂ ਬੰਨ ਦੇ ਯਾਰ ਇਹਨੂੰ। ਉਹ ਕਿਹੜਾ?
ਗੇਟ ਖੋਲ ਰਿਸ਼ਤੇਦਾਰਾ।
ਉਹ ਕੀ ਹਾਲ ਆ?
ਉਹ ਵਧੀਆ, ਹੋਰ ਕੀ ਹਾਲ ਆ ਪ੍ਰਾਹੁਣਾ ਸਾਹਿਬ?
ਹੋਰ ਠੀਕ ਆ? ਵਧੀਆ ਵਧੀਆ, ਹੋਰ ਠੀਕ ਆ?
ਹੋਰ ਠੀਕ ਆ?
ਵਧੀਆ। ਲਾ ਦੇ ਮੋਟਰਸਾਈਕਲ ਇੱਥੇ।
ਕੋਈ ਨਾ, ਗਾਂਹ ਲਾ ਦਿੰਨਾ।
ਹੋਰ ਕਿੰਨੇ ਹੋਣੇ ਹੋਗੇ?
ਵਧੀਆ। ਕੀ ਕਲੇਸ਼ ਜਿਹਾ ਕਰ ਰੱਖਿਆ?
ਉਹ ਕਿਹੜੇ ਕਲੇਸ਼ ਨੇ, ਤੈਨੂੰ ਪਤਾ ਸਾਰੇ ਘਰਾਂ 'ਚ ਚੱਲਦੇ ਹੀ ਆ ਇਹ ਜਾਂ ਕੁਛ।
ਭੈਣ ਨੇ ਫੋਨ ਕੀਤਾ ਸੀ ਯਾਰ, ਅਗੇ ਤੰਗ।
ਓਏ ਪਤਾ ਕੀ ਚੱਕਰ ਹੈ, ਤੂੰ ਉੱਥੇ ਮੋਟਰਸਾਈਕਲ ਲਾ, ਤੈਨੂੰ ਗੱਲ ਸਮਝਾਉਣਾ ਮੈਂ।
ਚੱਲ ਆਉਣਾ, ਆ ਜਾ।
ਹੋਰ ਟਕਿਆਈ ਨਾਲ ਗੱਲ ਕਰਦੇ ਫਿਰ।
ਠੀਕ ਆ। ਪਤਾ ਨਹੀਂ ਕੀ ਰੌਲਾ ਹੋਊਗਾ ਯਾਰ ਇਹਨਾਂ ਦਾ। ਬੁੜਾ ਤਾਂ ਆ ਬੈਠਾ ਚੌਰਾ।
ਅੱਛਾ ਓਏ ਉਹ ਆ, ਪਤਾ ਕੀ ਚੱਕਰ ਆ, ਉਹ ਕੋਈ ਗੱਲਬਾਤ ਹੈ ਹੀ ਨਹੀਂ, ਕੋਈ ਫੋਨ ਕਰੀ ਜਾਂਦੇ।
ਹਾਂ ਪ੍ਰਾਹੁਣਾ। ਹਾਂਜੀ।
ਤੈਨੂੰ ਪਤਾ ਬੁੜੀਆਂ ਦੇ ਸੁਭਾਅ ਅੱਜ ਕੱਲ ਗਰਮ ਆ, ਹਰੇਕ ਬੋਲਦੀ ਆ ਬਿਨਾਂ ਗੱਲ ਤੋਂ। ਉਹੀ ਗੱਲ, ਬਾਪੂ ਤਾਂ ਸਿਆਣਾ ਹੈ, ਬਾਪੂ ਤਾਂ ਜਮਾ ਨਹੀਂ ਬੋਲਦਾ ਕਿਸੇ ਦੇ।
ਓਏ ਉਹ ਕਹਿੰਦੇ ਮੈਨੂੰ ਫੋਨ ਆਇਆ ਸੀ ਮੇਰੀ ਭੈਣ ਦਾ, ਕਹਿੰਦੇ ਤੰਗ ਕਰਦਾ,
ਹਾਂ ਹਾਂ, ਉਹ ਕੀ ਤੰਗ ਕਰਤਾ ਉਹਨੂੰ ਯਾਰ, ਉਹੀ ਬਸ ਤੂੰ ਪੁੱਛ ਲੈ ਜਾ ਕੇ ਭਾਵੇਂ, ਤੂੰ ਪ- ਪੁੱਛ ਲੈ, ਅੰਦਰ ਪਈ ਹੂ, ਸੁੱਤੀ ਪਈ ਆ ਟੌਰ ਨਾਲ, ਹੋਰ ਕੀ ਆ, ਏਸੀ ਚੱਲੀ ਜਾਂਦਾ।
ਘਰੇ ਬੰਦੇ ਵ- ਵਾੜੀ ਰੱਖਦੇ ਹੋ।
ਪੁੱਛ ਲੈ, ਮੈਂ ਤਾਂ ਪਸ਼ੂਆਂ ਨੂੰ ਪਾਣੀ ਪਿਆਉਣਾ।
ਅੱਛਾ। ਹੋਰ ਭੈਣੇ ਕੀ ਹਾਲ ਆ?
ਤੁਸੀਂ ਆ ਗਏ ਵੀਰੇ? ਹੋਰ ਕਿਵੇਂ, ਠੀਕ ਹੋ?
ਹਾਂ, ਹੋਰ ਠੀਕ ਆ।
ਮੰਮੀ ਹੋਰੀ ਕਿਵੇਂ ਆ?
ਵਧੀਆ ਵਧੀਆ। ਕੀ ਰੌਲਾ ਹੋ ਗਿਆ?
ਮੈਂ ਪਾਣੀ ਲੈ ਕੇ ਆਉਂਦੀ ਤੁਹਾਡੇ, ਤੁਸੀਂ ਦੂਰੋਂ ਆਏ।
ਨਾ ਪਾਣੀ ਪੀਤੇ ਹੀ ਪਿਆ, ਤੂੰ ਰੌਲਾ ਦੱਸ ਕੀ ਆ?
ਮੇਰੀ ਗੱਲ ਸੁਣੋ ਵੀਰੇ, ਤੁਹਾਡੇ ਤੋਂ ਕਿਹੜੀ ਗੱਲ ਦਾ ਲੁੱਕ ਆ ਹਨਾ?
ਹਾਂਜੀ।
ਪਹਿਲਾਂ ਤਾਂ ਇਹਦਾ ਪੁੱਤ ਨਹੀਂ ਕੋਈ ਕੰਮ ਕਰਦਾ, ਸਾਰਾ ਦਿਨ ਮੰਜੇ ਤੇ ਪਿਆ ਰਹਿੰਦਾ।
ਅੱਛਾ।
ਤੁਹਾਨੂੰ ਪਤਾ ਹੀ ਹੈ ਹਾੜੀ ਦੀ ਰੁੱਤ ਆ, ਬੰਦਾ ਆਪਦੇ ਹਨਾ ਦਾਣੇ ਸੰਭਾਲਦਾ, ਲੋਕ ਸੰਭਾਲਿਆ ਕਰਨਗੇ ਸਾਡੇ ਦਾਣੇ।
ਹਾਂ ਹਾਂ, ਇਹ ਤਾਂ ਹੈ।
ਤੇ ਇੱਕ ਸਾਡਾ ਬੁੜਾ ਰੋਡਾ ਲੱਗਿਆ, ਕੋਈ ਐ ਨਹੀਂ ਬੰਦਾ ਹੁੰਦਾ ਪਜਾਮਾ ਪਾਲੇ ਮਰ ਲਏ ਬਈ, ਚਾਦਰਾਂ ਪਾ ਕੇ ਚੌੜੀਆਂ ਲੱਤਾਂ ਕਰਕੇ ਫੁੱਲਾਂ ਵਾਲੀ ਨਿੱਕਰ ਦਿਖਾਉਂਦਾ।
ਅੱਛਾ ਜੀ। ਅੱਛਾ।
ਅੱਛਾ।
ਫਿਰ ਉਹਨੂੰ ਸ਼ਰਮ ਨਹੀਂ ਆਉਂਦੀ, ਉਹ ਵੀ ਬਈ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਘਰੇ ਰੋਡਾ ਲਾਈ ਰੱਖੂ। ਤੇ ਮੈਥੋਂ ਸੌਂ ਲੱਗੇ, ਯਕੀਨ ਮੰਨੋਗੇ ਤੁਸੀਂ, ਮੈਥੋਂ ਚਾਹ ਵਾਲਾ ਡੱਬਾ ਨਹੀਂ ਕਦੇ ਵੀ ਗੈਸ ਤੋਂ ਲਿਆ।
ਅੱਛਾ।
ਮੈਂ ਸਾਰਾ ਦਿਨ ਇਹੀ ਕੰਮ, ਮੈਨੂੰ ਕੋਈ ਹੋਰ ਕੰਮ ਹੀ ਹੈ ਨਹੀਂ। ਇਹੋ ਜਿਹੇ ਕਰ ਆ ਜਾਓ ਬਥੇਰਾ ਤੂੰ ਮੈਂ ਦੇਖੀ ਹੁਣ ਤੂੰ ਪਿਆ ਤਾਂ ਦੇਖ ਲੈ, ਚੌਰਾ ਫੁੱਲਾਂ ਵਾਲੀ ਨਿੱਕਰ ਪਾ ਕੇ ਤੇ ਲੱਤਾਂ ਚੌੜੀਆਂ ਕਰਕੇ ਪਿਆ।
ਚੱਲ ਗੱਲ ਕਰਦੇ ਆਪਾਂ, ਇਹ ਕੀ ਗੱਲ। ਹਾਂ। ਅੱਛਾ।
ਵੀ ਘਰੇ ਨੂੰਹ ਧੀ ਆ, ਬੰਦਾ ਪਜਾਮਾ ਪਾ ਲੇ।
ਭੈਣ ਦਾ ਯਾਰਾ ਜੰਟੀਆ ਜਾਂ ਤੇ ਬੁਲਾ ਕੇ ਵੀ ਨਹੀਂ ਲੰਘਿਆ ਜੀ ਆਕੜ, ਮੈਂ ਹੈਰਾਨ ਮੰਨ ਗਿਆ ਯਾਰ, ਇਹਨੇ ਫੋਨ ਕਰਿਆ ਹੂ, ਉਂਗਲਾਂ ਲਾਈਆਂ ਨੇ।
ਆ ਪਿਆ ਨਾ।
ਹਾਂ।
ਹਾਂ, ਪਿਆ ਹੀ ਦੇਖ ਲਓ ਪਹਿਲੀ ਗੱਲ ਤਾਂ ਕਿਵੇਂ ਆ।
ਉਹ ਹੋਰ ਮਾਸੜਾ ਕਿਵੇਂ ਆ?
ਵਧੀਆ ਛੇੜਾ ਵਧੀਆ, ਹੋਰ ਠੀਕ ਆ ਪਰਿਵਾਰ?
ਮੈਂ ਤਾਂ ਠੀਕ ਆ। ਕੀ ਆ ਰੌਲਾ ਕਰ ਰੱਖਿਆ, ਕੁੜੀ ਨੂੰ ਤੰਗ ਕਰੀ ਜਾਂਦੇ ਹੋ?
ਮੈਂ ਤਾਂ ਇੱਕ ਤੋਂ ਦੋ ਵੀ ਨਹੀਂ ਬੋਲਿਆ ਯਾਰ, ਮੂੰਹ ਤੇ ਬੈਠੀ ਪੁੱਛ ਲੈ ਭਾਈ।
ਮੈਂ ਤੇਰੀ ਇੱਜ਼ਤ ਕਰਦਾ।
ਤੇ ਫਿਰ ਛੇੜਾ ਮੈਂ ਤਾਂ ਕੋਈ ਨਹੀਂ ਬੋਲਿਆ ਯਾਰ, ਮੈਂ ਤਾਂ ਇੱਕ ਤੋਂ
ਬੋਲਿਆ ਕੀ, ਸਾਰਾ ਦਿਨ ਬੰਦੇ ਵਾੜੀ ਰੱਖਦੇ ਹੋ।
ਕਿਹੜੇ ਬੰਦੇ ਯਾਰ?
ਪੁੱਛ ਲੈ, ਮੈਨੂੰ ਦੱਸਿਆ ਮੇਰੀ ਭੈਣ ਨੇ।
ਮੇਰੇ ਕੋਲੇ ਤਾਂ ਗੁਰਦਿਆਲ ਆ ਗਿਆ, ਮੇਰੇ ਤਾਏ ਦਾ ਪੁੱਤਾ, ਕੱਚੀ ਸਾਡੀ ਬਣੀ ਹੈ, ਇੱਕ ਪਰਿਵਾਰ ਹੈ ਉਹਦਾ, ਵਿਚਾਰਾ ਆ ਗਿਆ ਚਾਹ ਦੀ ਘੁੱਟ ਪੀ ਕੇ ਗਿਆ।
ਅੱਛਾ।
ਇਹ ਇੱਥੇ ਉਹ ਬਾਹਰ ਨਹੀਂ ਲੰਘਿਆ, ਇਹ ਪੁੱਠਾ ਬੋਲਣ ਲੱਗੇ ਕਿ ਬਾਪੂ ਬੰਦੇ ਬੜੀ ਨਾ ਗੱਲ ਆ ਬਾਤ ਆ।
ਨਹੀਂ ਕਿੱਧਰ ਉਹ ਲੱਤਾਂ ਉਹ ਕ- ਦਿਖਾਉਣਾ ਹੈ, ਚਾਦਰੇ ਚੱਕ ਚੱਕ ਹੋਰ।
ਕਿਹੜੀਆਂ ਲੱਤਾਂ ਦਿਖਾਉਣਾ ਯਾਰ, ਸਿਆਣੇ ਬੰਦੇ ਪਏ
ਉਹ ਮੈਨੂੰ ਦੱਸਿਆ ਹੀ ਆ।
ਐ ਵੀ ਹੈ ਨੀ ਵੀ ਪਜਾਮਾ ਪਾਲਾ ਚੌਰੇ ਨੂੰ ਸੰਗ ਸ਼ਰਮ ਹੈ ਨੀ ਵੀ ਨੂੰਹ ਧੀ ਘਰੇ ਫਿਰਦੀ ਆ।
ਸੰਨ ਲੱਗੇ ਪਏ ਆ ਯਾਰ, ਪਏ ਗਏ ਯਾਰ। ਛੇੜਾ ਹੁਣ ਮੈਂ ਤੇ
ਮੈਂ ਦੇਖ ਤੇਰੀ ਕਰਦਾ ਇੱਜ਼ਤ।
ਅੱਛਾ
ਹਾਂ, ਜੇ ਤੂੰ ਮੁੜ ਕੇ ਤੰਗ ਕੀਤਾ ਆਦਾ ਹਿਸਾਬ ਲਾ ਲਈ।
ਬਾਈ ਮੇਰੀ ਗੱਲ ਸੁਣ, ਜਿਹੜਾ ਆਉਂਦਾ ਉਹਦੇ ਕਿਹੜਾ ਉਹ ਪਾਇਆ ਹੁੰਦਾ ਪਜਾਮਾ?
ਨਹੀਂ ਹੁਣੇ ਨਹੀਂ
ਸਾਰੇ ਚੌਰੇ ਦੋਨੇ ਆਈ ਪਏ ਹੁੰਦੇ ਆ।
ਨਹੀਂ ਹੁਣ ਇਹਨੇ ਤੇਰੇ ਤੇ ਮੰਨ ਲਾ ਵੀ ਮੇਰੇ ਤੇ ਚੜ ਕੇ ਆਇਆ ਤੂੰ।
ਹਾਂ, ਚੜ ਕੇ ਆਇਆ ਦੱਸ।
ਅੱਛਾ, ਡਰਾਬੇ ਨੂੰ ਸੱਦਿਆ, ਠੀਕ ਆ।
ਹਾਂ।
ਐਡਾ ਕਿੱਡਾ ਕਬੈਲੀ ਆ ਗਿਆ ਤੂੰ, ਮੈਂ ਤੇਰੇ ਪਿਓ ਦੇ ਮੂੰਹ ਨੂੰ ਨਹੀਂ ਬੋਲਦਾ ਵਾ, ਤੂੰ ਸਾਰਾ ਟੱਬਰੀ ਹੈਰਾਨ ਮੰਨ ਗਿਆ ਮੈਂ ਤੇਰੇ ਯਾਰ।
ਯਾਰ ਫਿਰ ਤੂੰ ਨਹੀਂ, ਫਿਰ ਜ਼ਰੂਰੀ ਕੁੜੀ ਨੂੰ ਤੰਗ ਕਰਨਾ ਯਾਰ।
ਮੈਂ ਮਾੜਾ ਕੀ ਕਰਤਾ? ਪਰ ਉਹਨੇ ਨੂੰ ਸਮਝਾਓ ਤੁਹਾਡੇ, ਮੈਂ ਮੇਰਾ ਮੁੰਡਾ ਕਮਲਾ ਭੈਣ ਦਾ ਖਸਮ, ਉਹਨੂੰ ਸਮਝ- ਸਮਝਾ ਲਓ ਤੁਹਾਡੇ ਪ੍ਰਾਹੁਣੇ ਨੂੰ। ਦੋ ਆਉਂਦੇ ਦੋ ਜ- ਦੋ ਆਉਂਦੇ ਦੋ ਜਾਂਦੇ ਆ।
ਉਹਨੂੰ ਕੀ ਸਮਝਾ ਲਓ, ਸਹੀ ਆ ਉਹ ਤਾਂ।
ਬਾਈ ਮੁੰਡਾ ਵੀ ਤਾਂ ਇਹਦੇ ਹੀ ਆ, ਇਹਨੇ ਕੰਮ ਕਾਰ ਤੇ ਪਹਿਲਾਂ ਨਹੀਂ ਲਾਇਆ।
ਸਹੀ ਆ ਮੁੰਡਾ, ਇਹਨੂੰ ਸਮਝਾ ਦੇ ਗੱਲ ਤੇ ਕਿਵੇਂ ਇਹਦੇ ਆ
ਇਹ ਤਾਂ ਸ- ਸਿਆਣੀ ਆ।
ਮੇਰੇ ਕੋਲ ਉੱਥੇ ਸਾਰਾ ਦਿਨ ਚਾਹ ਦਾ ਡੱਬਾ ਨਹੀਂ ਨਾ ਪਿੱਟ ਸਿਆਪਾ ਨਹੀਂ ਹੁੰਦਾ ਕੰਜਰਾਂ ਦਾ।
ਛਪਾਈਆਂ ਕਿਵੇਂ ਕਿਵੇਂ ਮੋਰਨੀਆਂ ਛਪਾਈਆਂ ਨੂੰਹਾਂ ਤੇ ਵਾਲੇ ਲੱਛਣਾਂ ਤੇ ਸਹੁਰੇ ਦੇ ਸਾਹਮਣੇ ਸਿਰ ਨੰਗਾ
ਹਾਂ,
ਤੇ ਫੇਰ ਕੀ?
ਮਾਰੀ ਜਾਂਦੀ ਆ।
ਗੱਲ ਤਾਂ ਸੁਣਾ, ਇਹ ਚੌੜੀਆਂ ਲੱਤਾਂ ਕਰਕੇ ਪਿਆ ਇਹਨਾਂ ਨੂੰ ਸੰਗ ਸ਼ਰਮ ਨਹੀਂ, ਇਹਨੂੰ ਪਜਾਮਾ ਪਾਉਣ ਦੀ ਅਕਲ ਹੈ ਨੀ ਗੀ।
ਚੌੜੀਆਂ ਸੰਨ ਲੱਗੇ ਪਏ ਆ ਕੰਜਰਾਂ ਦੇ, ਸੰਨ ਲੱਗੇ ਪਏ ਆ।
ਇਹ ਤੋਂ ਬਾਅਦ ਚੌਰਿਆ ਤੈਨੂੰ ਕਦੋਂ ਆਊਗੀ?
ਜਾਣ ਕੇ ਲੱਤਾਂ ਦਿਖਾਉਣਾ।
ਆਇਆ ਕਰ ਅੰਦਰ, ਮਰ ਜਾ
ਸੱਚੀਆਂ ਸੁਣਦਾ ਲੱਤਾਂ
ਜੇ
ਕਰ, ਪੈ ਜਾ
ਦਿਖਾਉਣਾ ਜਾਂ
ਹੋ- ਹੋ- ਹੁਣ
ਕਰ,
ਤੂੰ ਹੀ ਉੱਤੇ ਫੜ ਉਹ
ਤੰਗ ਕਰਕੇ ਦਿਖਾ ਤੂੰ।
ਹਟ ਜਾ ਇਹ ਚੌਰੇ ਨਾਲ।
ਤੇਰੀ ਮੈਂ ਕਢਾ ਲਾਂ ਭੈਣ ਨੂੰ ਤੇਰੀ ਨੂੰ
ਓਏ ਕੀ ਹੋ ਗਿਆ?
ਉਹ ਜੰਟਾ ਕਾਹਨੂੰ ਯਾਰ।
ਓ ਜੱਟਾ ਤੂੰ ਤਾਂ ਸਿਆਣਾ ਬਣ ਯਾਰ, ਉਹੀ ਗੱਲ।
ਸਾਲਾ ਬੜਾ ਰੂ।
ਓ ਬਾਪੂ ਯਾਰ ਨਾ ਯਾਰ, ਓ ਬਾਪੂ ਨਾ ਯਾਰ, ਇਹ ਜਿਹਾ ਕੰਮ।
ਮੈਂ ਕਹਿੰਦਾ ਖੜੀ ਵੱਡੇ ਬੈਲੀ ਨੂੰ ਯਾਰ, ਭੈਣ ਨੂੰ ਕਢਾ ਲਾਂ ਮੈਂ
ਓ ਬਾਪੂ ਯਾਰ ਕਿਉਂ ਯਾਰ,
ਚੌਰੇ ਤੂੰ ਵੀ ਇਹਦੇ
ਮੈਂ
ਮੈਂ ਗੱਲ ਸੁਣ ਲੈ,
ਹੱਥੋਂ ਲੱਗ ਜਾ, ਮੇਰੇ ਭਰਾ ਦੇ ਨਾਲ
ਮੈਂ ਕਹਿੰਦਾ
ਭਰਾ ਦੇ ਨਾਲ ਕੀ ਲੱਗਾ ਮੈਂ ਤੇਰੇ ਦੇ ਤੇ ਮਰਵਾਉਣਾ ਬਾਪੂ ਜਾ ਸੱਦ ਲੈ
ਸਾਲਾ ਬੈਠ ਕੇ
ਨਾ ਆਇਆ ਮੈਂ ਤੇਰੀਆਂ ਲੱਤਾਂ ਦੇ ਸਿਵਿਆਂ ਦੇ ਕੰਜਰ ਦੀਆਂ।
ਨਾਲ ਜਿਹਨੇ ਬਾਲਾ ਮਾਰਿਆ ਮਰ ਜਾਣਗੇ, ਫਿਰ ਕੀ ਕਰਾਂਗੇ?
ਮਾਰੀ ਜਾਨਾ। ਮੈਂ ਜਵਾਨੀ ਯਾਦ ਨਹੀਂ ਕਰੀ ਹਜੇ, ਮੈਂ ਤੈਨੂੰ ਦੱਸਾਂ, ਚਾਰ ਚਾਰ ਬੰਦੇ ਨਹੀਂ ਆਉਂਦੇ, ਛੋਟੀ ਦਾ ਖੜਿਆਰੀ ਸੀ।
ਉੱਥੇ ਜੇਲ੍ਹ 'ਚ ਬੈਠੀ ਹੋਏਗੀ। ਓ ਬਾਪੂ, ਬਾਪੂ ਤੂੰ ਬੈਠ ਬਾਪੂ ਯਾਰ, ਊਂ ਹੀ ਕਾਹ ਤੋਂ ਲੜੀ ਜਾਂਦੇ ਐਵੇਂ, ਕੀ ਕੋਈ ਗੱਲ ਆ ਯਾਰ?
ਇਹੀ ਮਰਨ ਨੂੰ ਜੇ ਕਿੱਥੋਂ ਰੋਡਾ ਲਾਇਆ ਇਹਦੀ ਪੂਛ ਪੂਛ ਕਰਦਾ ਨੇ ਨਾ ਚੌਰਿਆ ਤੂੰ।
ਕੋਈ ਨਹੀਂ, ਤੂੰ ਅੰਦਰ ਚੱਲ, ਚੱਲ ਚੱਲ ਅੰਦਰ ਚੱਲ ਉਧਰ।
ਚੱਲ ਤੂੰ ਅੰਦਰ ਨਾਲ ਮਰ, ਇਹਦੇ ਕੋਲੇ ਨਹੀਂ ਬਹਿਣਾ।
ਨਹੀਂ ਹਜੇ ਤਾਂ ਮੈਂ ਖੁੱਲ ਦੇ ਸੀ, ਮੈਂ
ਦੇਖ ਲੈ ਯਾਰ ਬਾਪੂ,
ਤੂੰ ਮਰ ਜਾ, ਮੈਂ ਕਿਹਾ ਅੰਦਰ ਵਗ ਜਾ ਇਹਦੇ ਕੋਲ।
ਡੋਗਰ ਵਾਂਗੂ ਆਖਿਆ, ਮੈਂ ਕਿਹਾ ਪਹਿਲਾਂ ਬਾਤ ਤੂੰ ਕਰ।
ਓਏ ਮੈਂ ਪਰਾਉਣੀ ਅੰਦਰ ਵਗ ਜੂ, ਤੂੰ ਵਗ ਜਾ ਉੱਥੇ ਮਾਰ।
ਮਾਰੀ ਜਨਾ ਗੱਲਾਂ,
ਤੂੰ ਆ ਇਹਦੇ ਕੋਲੇ ਨਹੀਂ ਖੜਨਾ ਕੰਜਰ ਕੋਲੇ।
ਚੱਲ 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 ਚੱਲ,
ਚੌਰਾ ਇਹਨੂੰ ਇੱਥੇ ਇਕੱਲੇ ਰਹਿੰਦੇ ਕੋਈ ਰੋਟੀ ਤਾਂ ਕੁਛ ਨਹੀਂ ਮਿਲਦੀ ਚੌਰਿਆ ਤੈਨੂੰ ਅੱਜ।
ਤੂੰ ਤੂੰ ਦਵਾ ਦੀ ਕਾਲੇ ਪਾਣੀਆਂ ਦੀ ਸਜ਼ਾ ਮੈਨੂੰ, ਵਗ ਜਾ ਪਰੇ ਛਪਣੀ।
ਲੜ ਇੱਧਰ, ਚੱਲ ਅੰਦਰ ਚੱਲ, ਮਾਰਿਆ ਲੱਪੜ
ਰੋਟੀ ਨਹੀਂ ਦਿੰਦੀ ਅੱਗੇ ਤੇਰੀ ਰੋਟੀ ਤੇ ਬੈਠਾ।
ਕੀ ਹੋ ਗਿਆ?
ਲੈ ਰੋਟੀ ਨਹੀਂ ਦਿੰਦੀ, ਤੇਰਾ ਤਾਂ ਬੱਸ ਨਹੀਂ ਚੱਲਦਾ, ਤੂੰ ਕਾਲੇ ਪਾਣੀ ਤੋੜ ਦੇ ਮੈਨੂੰ ਬਾਈ ਜੇ ਬੇੜਾ ਤੇਰਾ।
ਭੈਣ ਚੋ ਗੇਟ ਖੁੱਲ੍ਹਾ ਹੀ ਆ। ਚੱਲ ਯਾਰ ਬਾਪੂ ਕੋਲੇ ਖੜਦੇ ਆ ਦਸ ਮਿੰਟ।
ਉਹ ਕੰਜਰ ਦੇ ਹੌਲੀ ਨਹੀਂ ਤੋਰੀ ਦਾ ਓਏ,
ਹੌਲੀ ਤੋਰ ਕੇ ਲੈ ਆਇਆ ਬਾਪੂ।
ਪਰੇ ਖੜਾਰੇ ਨੂੰ ਤੋਰੇਗਾ, ਦਸ ਹਜ਼ਾਰ ਰੁਪਇਆ ਲਾਇਆ ਪੰਦਰਾਂ ਤੇ ਬਰਾਨ ਕਰੇਗਾ ਯਾਰ।
ਲੈ ਬਾਪੂ
ਕਿੱਧਰੋਂ ਆਇਆ ਤੜਕੇ ਦਾ ਗਿਆ?
ਖੇਡਣ ਗਿਆ ਸੀ ਅੱਜ ਤਾਂ ਐਤਵਾਰ ਆ।
ਅੱਛਾ, ਰੋਟੀ ਟੁੱਕ ਦਾ ਖਾ ਲਿਆ ਕੰਜਰ ਦਾ, ਕਿਵੇਂ ਫਾਂਕ ਵਰਗਾ ਹੋ ਗਿਆ ਸੁੱਕ ਕੇ, ਰੋਟੀ ਨਹੀਂ ਖਾਣਾ ਟੁੱਕ ਨਹੀਂ। ਬਹਿ ਜਾ,
ਖਾ ਲੈਨੇ ਆ ਬਾਪੂ।
ਤੇਰਾ ਮਾਮਾ ਆਇਆ ਸੀ, ਉਹ ਅਕੇਲੇ ਪਏ ਹੋਣਗੇ ਫਰਿੱਜ 'ਚ।
ਉਹ ਤਾਂ ਇੱਧਰ ਬਾਣੋ ਬਾਣੀ ਹੋ ਰਿਹਾ ਸੀਗਾ।
ਅੱਛਾ, ਉਹ ਰੋਟੀ ਤੱਤੀ ਖਾ ਗਿਆ ਤਾਂ ਭਾਈ ਦਾ ਉਹ ਜਾੜ 'ਚ ਪੈ ਗਈ।
ਹੋਰ ਕੀ ਰੌਲਾ ਆ ਪੈ ਰਿਹਾ ਸੀ ਘਰੇ?
ਰੌਲਾ ਕੀ ਯਾਰ, ਮੈਂ ਤੈਨੂੰ ਦੱਸਾਂ ਗੱਲ, ਤੇਰੀ ਬੇਬੇ ਮੇਰੇ ਨਾਲ ਲੜ ਪਈ, ਮਾਂ ਤੇਰੀ, ਤੇ ਮੈਂ ਤਾਂ ਕੁਛ ਬੋਲਿਆ ਨਹੀਂ ਸ਼ੇਰਾ।
ਹਾਂ।
ਦੇਖ ਮੈਨੂੰ ਪੁੱਠਾ ਸਿੱਧਾ ਬੋਲੀ, ਤੇਰੇ ਮਾਮੇ ਨੂੰ ਸੱਦਿਆ ਸੀ ਮੈਨੂੰ ਕਟਾਉਣ ਵਾਸਤੇ, ਮੰਨ ਲਾ ਵੀ ਫੋਰਸ ਆਈ ਸੀ ਚੜ੍ਹ ਕੇ ਮੇਰੇ ਤੇ, ਤੇ ਮੈਂ ਬਾਲਾ ਚੱਕ ਲਿਆ।
ਅੱਛਾ। ਹਾਂ। ਅੱਛਾ। ਹਾਂ।
ਉਹ ਗਿਆ ਭੱਜ, ਸਕੂਟਰ ਵੀ ਇੱਥੇ ਖੜਾ, ਤੂੰ ਚਲਾ ਲਿਆ ਕਰੀ।
ਅੱਛਾ ਚੰਗਾ।
ਤੇ ਐਂ ਕਰ, ਆਪਾਂ ਤਾਂ ਦੇਖ ਸ਼ੇਰਾ ਬਾਬੇ ਪੋਤੇ ਦੀ ਬਣਦੀ ਆਪਣੀ ਹੈ ਨਾ, ਤੇ ਤੇਰੀ ਮਾਂ ਨੂੰ ਸਮਝਾਈ ਵੀ ਐਂ ਨਹੀਂ ਬੋਲਦੇ ਹੁੰਦੇ, ਵੀ ਬਾਪੂ ਇਹੋ ਜਿਹਾ ਬੰਦਾ ਨਹੀਂ ਹੈ, ਆਪਾਂ ਤਾਂ ਨਾ ਸ਼ੇਰਾ ਇੱਕ ਕਹਿਣਾ ਨਾ ਦੋ, ਠੀਕ ਆ?
ਹਾਂ। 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 ਹਾਂ।
ਇਹਨਾਂ ਨਾਲ ਦੇਖਣਾ ਮੈਂ ਤੇਰੇ ਪਿਓ ਨੂੰ ਨਾ ਤੇਰੀ ਮਾਂ ਨੂੰ ਓੜਾ ਦੇ, ਮੈਂ ਤੇਰੇ ਨਾਲ ਲਵਾਉਂ ਜ਼ਮੀਨ ਸਾਰੀ, ਤੇ ਜਿੰਨੇ ਰੁਪਈਆਂ ਦੀ ਲੋੜ ਆੜ੍ਹਤੀ ਤੇ ਮੈਂ ਫੜੂ, ਮੇਰਾ ਸਿਰ ਪੜ ਕੇ ਕੁਛ ਲੱਗ ਜਾ, ਪੜ੍ਹਾਈ ਕਰ ਦੱਬ ਕੇ ਚੰਗਾ।
ਹਾਂ ਬਾਪੂ। ਹਾਂ। ਠੀਕ ਆ ਬਾਪੂ। ਚੰਗਾ ਬਾਪੂ। ਠੀਕ ਹੈ।
ਤੇ ਤੇਰੇ ਸਕੂਲ 'ਚ ਵੀ ਪਰਸੋਂ ਮੈਂ ਮਾਸਟਰ ਕੋਲ ਜਾ ਕੇ ਆਇਆ ਸੀ, ਉਹ ਕਹਿੰਦਾ ਵੀ ਵਧੀਆ ਪੜ੍ਹਦਾ ਮੁੰਡਾ, ਤੇ ਪਹਿਲੇ ਨੰਬਰ ਤੇ ਆਉਣਾ ਤੂੰ।
ਪੜ੍ਹਦਾ ਮੈਂ। ਹਾਂ।
ਜਿਹੜੀ ਚੀਜ਼ ਦੀ ਲੋੜ ਆ, ਦੇਖ ਤੂੰ ਸਾਈਕਲ ਮੰਗਿਆ ਤੈਨੂੰ ਸਾਈਕਲ ਲਿਆਤਾ, ਜਿਹੜੀ ਚੀਜ਼ ਦੀ ਲੋੜ ਆ ਤੈਨੂੰ ਲਿਆ ਦੂੰ, ਠੀਕ ਆ ਨਾ? ਕੋਈ ਘਰੇ ਕਲੇਸ਼ ਸੌ ਹੁੰਦੇ ਨੇ, ਤੂੰ ਇਹ ਗੱਲ 'ਚ ਨਹੀਂ ਆਉਣਾ, ਤੂੰ ਆਪਦਾ ਪੜ੍ਹਨਾ ਬਸ।
ਠੀਕ ਆ ਬਾਪੂ।
ਹਾਂ, ਜਾਂ ਖੇਡਣ ਜਾਇਆ ਕਰ ਕਿਸੇ ਹੋਰ, ਨਸ਼ੇ ਪੱਤੇ 'ਚ ਨਹੀਂ ਪੈਣਾ, ਸਮਝ ਗਿਆ ਗੱਲ?
ਬਾਪੂ ਤੈਨੂੰ ਪਤਾ ਤਾਂ ਹੈਗਾ ਮੈਂ ਕਦੇ ਨਸ਼ਾ ਕੀਤਾ ਗਾ?
ਹਾਂ, ਉਹ ਮੁੰਡੇ ਸ਼ਿਰਾ ਖਰਾਬ ਕਰਦੇ ਆ ਵਿੱਚ, ਇਕੱਲਾ ਖੇਡਿਆ ਕਰ, ਜਾਂ ਆਪਣੇ ਗੁਰਦਿਆਲ ਦਾ ਪੋਤਾ ਹੁੰਦਾ ਤੇ ਜਸਵੰਤ ਦਾ, ਇਹ ਮੁੰਡੇ ਚੰਗੇ ਨੇ, ਇਹਨਾਂ ਨਾਲ ਖੇਡ।
ਮੈਂ ਹਾਂ। ਹਾਂ ਉਹਨਾਂ ਨਾਲ ਜਾਣਾ ਹੁੰਦਾ ਮੈਂ।
ਆ ਸਿਆਣਾ ਬਣ ਕੇ ਰਿਹਾ ਕਰ।
ਨਸ਼ੇ ਪੱਤੇ ਵਾਲੇ ਬੰਦੇ ਕੋਲੇ ਨਹੀਂ ਖੜਦਾ ਮੈਂ।
ਨਾ ਨਾ, ਉਹਦੇ ਕੋਲੇ ਨਹੀਂ ਖੜਨਾ, ਨਾਲੇ ਆਹ ਬਾਬਰੀਆਂ ਹੀ ਐ ਨਹੀਂ ਕਟਾਉਂਦੇ ਹੁੰਦੇ, ਫਿਰ ਸਕੂਲ 'ਚ ਲੜਨਗੇ ਤੈਨੂੰ। ਆ ਆਏ ਨਾ ਪਾਛਿਆਂ ਤੋਂ ਨਾ ਕਟਾਇਆ ਕਰ, ਇੱਕੋ ਜਿਹੇ ਰੱਖਿਆ ਕਰ।
ਠੀਕ ਆ ਬਾਪੂ, ਸੈੱਟ ਸੈੱਟ ਕਰਾ ਕੇ ਆਉਂਗਾ, ਪੈਸੇ ਦੇ ਦੀ ਮੈਨੂੰ।
ਆਹੋ, ਪੈਸੇ ਲਈਏ ਬੁਰਾ ਲੱਗਦਾ ਸ਼ਿਰਾ।
ਹਾਂ।
ਆਹੋ, ਸਿਆਣਾ ਬਣ ਕੇ ਸੋਨੀ ਕੋਲੇ ਵਗ ਜੀ ਦੁਕਾਨ ਤੇ, ਕਹੇ ਮੇਰੇ ਬਾਪੂ ਨੇ ਕਿਹਾ ਕਟਾ ਲਈ।
ਹਾਂ।
ਆਹੋ, ਤੇ ਤੇਰੀ ਮਾਂ ਨੂੰ ਸਮਝਾਈ ਕਦੇ ਵੀ ਬਾਪੂ ਹੈ ਜਾਂ ਬੰਦਾ ਨਹੀਂ, ਉਹ ਮੇਰੇ ਨਾਲ ਲੜ ਪਈ।
ਹਾਂ।
ਰੋਟੀ ਟੁੱਕ ਤੂੰ ਤਾਂ ਬਾਹਰ ਨੂੰ ਵਗ ਜਾਣਾ, ਮੈਨੂੰ ਚਾਹ ਪਾਣੀ ਤਾਂ ਫੜਾ ਦਿਆ ਕਰ ਕੰਜਰ ਦਿਆ।
ਮੈਂ ਫੜਾ ਦਿਆ ਕਰੂੰਗਾ।
ਹੋਰ ਤੂੰ ਬਾਹਰ ਨੂੰ ਟੱਪ ਜਾਣਾ, ਮੈਂ ਉੱਲੂ ਵਾਂਗੂ ਝਾਕੀ ਜਾਣਾ ਯਾਰ, ਨਾ ਬੋਲ ਮਾਰਨ ਜੋਗਾ ਯਾਰ। ਹੋਰ ਹੋਰ ਉਹ ਤੇਰਾ ਮਾਮਾ ਆਇਆ ਸੀ ਕੁੱਟਣ ਮੈਨੂੰ ਯਾਰ।
ਹੁਣ ਮੇਰੀ ਮਾਂ ਲੜ ਪਈ ਤੇਰੇ ਨਾਲ? ਅੱਛਾ।
ਮੈਂ ਫਿਰ ਤੈਨੂੰ ਪਤਾ ਪੁਰਾਣੀਆਂ ਖੁਰਾਕਾਂ ਕਰੀ, ਮੈਂ ਬਾਲਾ ਚੱਕ ਲਿਆ।
ਹਾਂ।
ਫਿਰ ਜਾਵੇ ਵੋਟਾਂ ਵਾਲੀ ਜੀਪ ਵਾਂਗੂ ਮੂਹਰ ਦੀ ਸਕੂਟਰ ਛੱਡ ਕੇ ਇੱਥੇ।
ਅੱਛਾ।
ਉਹ ਤੂੰ ਖੇਡ ਲਿਆ ਕਰੀ, ਆਪਾਂ ਕਿਹੜਾ ਦੇਣਾ ਹੁਣ।
ਹਾਂ।
ਆਪਾਂ ਕਹਿੰਦੇ ਵੀ ਲੜਾਈ ਚ ਆਇਆ ਭਾਈ, ਦਾਵਾ ਕਰ ਦਿਆਂਗੇ, ਇਹ ਬਾਹਲਾ ਕਰੂ।
ਹਾਂ।
ਹੋਰ ਬਸ ਹੋਰ ਬੰਦੇ ਨਾਲ ਨਹੀਂ ਲੜ ਰਲਣਾ, ਠੀਕ ਹੈ ਨਾ? ਉਹ ਜਵਾਕਾਂ ਨਾਲ ਤੇ ਮੈਥੋਂ ਪੁੱਛ ਕੇ ਗੱਲ ਕਰਨੀ ਆ, ਜਿੰਨੇ ਰੁਪਈਆਂ ਦੀ ਲੋੜ ਆ, ਕੋਈ ਵਰਦੀ ਲਿਆਉਣੀ ਆ, ਕੋਈ ਕਿਤਾਬ ਲਿਆਉਣੀ ਆ, ਮੇਰਾ ਸਿਰ ਕੁਛ ਬਣ ਕੇ ਦਿਖਾ ਦੇ, ਚੰਗਾ?
ਹਾਂ। ਠੀਕ ਆ, ਦਿਖਾ ਦੂੰ ਮੈਂ ਤੈਨੂੰ ਬਣ ਕੇ ਕੁਛ।
ਹਾਂ, ਸ਼ਾਬਾਸ਼। ਤੇ ਖਾ ਕੇ ਚਾਹ ਪਾਣੀ ਪੀ ਲੈ, ਰੋਟੀ ਉਹ ਤੇਰੀ ਮਾਂ ਹੋਰੇ ਅੰਦਰ ਨੇ, ਜਾ ਵਗ ਜਾ।
ਹਾਂ, ਰੋਟੀ ਖਾਣਾ ਮੈਂ।
ਆਹੋ, ਇਹ ਤਾਂ ਸਿਆਣਾ ਕੰਜਰਾ ਜਵਾਕ ਜਿਹਾ ਖਰ ਕਰਦਾ ਬਾਪੂ ਦਾ ਪੂਰਾ ਮੋਹ। ਚੱਲ ਵਧੀਆ, ਜੇ ਪੜ੍ਹ ਲਿਖ ਜਿਓ ਤਾਂ ਜਾਇ ਜਿਹਾ ਹੈਗਾ, ਕਮਲਾ ਹੈਗਾ, ਇਹਨੂੰ ਜਵਾਕ ਨੂੰ ਲਾ ਦਿਆਂਗੇ, ਭਾਵੇਂ ਜੀ ਕਿੰਨੇ ਰੁਪਏ ਲੱਗ ਜਾਣ। ਮੈਂ ਕੀ ਰੁਪਏ ਅੱਗ ਲਾਉਣੇ ਇਹਨਾਂ ਦੀ। ਪੋਤੇ ਤਾਂ ਭਾਈ ਬਾਬਿਆਂ ਦਾ ਕਰਦੇ ਆਏ, ਆਪ ਬਹੁਤ ਕਰਦੇ ਰਹੇ ਆ ਦਾਦੇ ਦਾ ਹੈਂ। ਚੰਗੀ ਮੱਤ ਦਿੰਦੇ ਆ, ਵਿਚਾਰਾ ਕੁਛ ਬਣ ਗਿਆ, ਆਪਾਂ ਤਾਂ ਕਹਿੰਦੇ ਆ ਜਵਾਕ। ਪਰ ਤੀਵੀਂ ਵਾਲੀ ਹੁਸ਼ਿਆਰ ਆ ਭਾਈ, ਇਹਨੂੰ ਜਵਾਕ ਨੂੰ ਨਾ ਚਾਹ ਨਾ ਰੋਟੀ ਵੇਲੇ ਸਿਰ, ਸੁੱਖ ਨਾਲ ਦੁੱਧ ਦਾ ਕੋਈ ਦਹੀਂ ਦਾ ਕੌਲਾ ਦੇ ਦੇ, ਫਾਂਕ ਵਰਗਾ ਹੋ ਰਿਹਾ ਕੰਜਰ ਦਾ, ਨਾ ਇਹ ਖਾਵੇ ਪੀਵੇ ਟਾਈਮ ਤੇ। ਐ ਨਹੀਂ ਮਾਂ ਪਿਓ ਹੁੰਦਾ, ਪਹਿਲਾਂ ਮਾਂ ਪਿਓ ਨੂੰ ਆਪਦੀ ਆ, ਜਾਂ ਤਾਂ ਮੋਬਾਈਲਾਂ 'ਚ ਆ ਜਾਂ ਈਸੀ ਜਾਂ ਛੱਡ ਲੈਣਗੇ, ਅੰਦਰ ਪਏ ਰਹਿਣਗੇ। ਭੈਣ ਦੇ ਖਾਤਮਾ ਦੇ ਜਵਾਕ ਦੀ ਕੋਈ ਗੌਰ ਨਹੀਂ, ਕਿਧਰੇ ਫਿਰਦਾ ਰਵੇ। ਉਹ ਵਿਚਾਰਾ ਤੜਕੇ ਦਾ ਹੁਣ ਆਇਆ, ਮੁੜਕੋ ਮੁੜਕੀ ਹੋ ਰਿਹਾ, ਜਵਾਕ ਨੂੰ ਬੋਲ ਮਾਰ ਲੋ, ਰੋਟੀ ਚਾਹ ਪਾਣੀ ਦਿਓ ਨਾ। ਕੀ ਯਾਰ ਕਹੀਏ ਕੀ ਨਾ।
ਮਾਂ, ਰੋਟੀ।
ਰੋਟੀ ਪੁੱਤ ਅੰਦਰ ਪਾਈ ਪਈ ਹੈ ਰਸੋਈ 'ਚ, ਨਾਲੇ ਤੁਸੀਂ ਖਾ ਲਓ, ਨਾਲੇ ਤੇਰੇ ਪਾਪੇ ਨੂੰ ਖਵਾ ਦੀ ਰੋਟੀ, ਠੀਕ ਹੈ? ਮੈਂ ਇੱਥੋਂ ਕੰਮ ਨਿਬੇੜਦੇ ਆ ਫਿਰ ਮੁੜ ਕੇ। ਠੀਕ ਆ ਪੁੱਤ, ਕੰਮ ਨਿਬੇੜ ਕੇ ਫਟਾਫਟ ਮੈਂ ਵੀ ਜਾਵਾਂ, ਮੈਨੂੰ ਵੀ ਬਥੇਰੇ ਕੰਮ ਕਾਰ ਆ ਗਏ। ਇਹ ਕੰਜਰਾਂ ਦਾ ਤਾਂ ਪਿੱਟ ਸਿਆਪਾ ਨਿਬੜਦਾ ਹੀ ਨਹੀਂਗਾ। ਫੋਨ ਕਿਹਦਾ ਵੱਜੀ ਜਾਂਦਾ? ਹੈਲੋ।
ਕਿਵੇਂ ਭਰਜਾਈ?
ਵਧੀਆ ਹੈ, ਤੁਸੀਂ ਕਿਵੇਂ, ਠੀਕ ਹੋ?
ਵਧੀਆ, ਕੀ ਬਣਾਈ ਜਾਂਦੀ ਸੀ?
ਕੁਛ ਨਹੀਂ, ਬਸ ਘਰ ਦਾ ਕੰਮ ਨਿਬੇੜ ਕੇ ਹਟੀ ਸੀ। ਤੁਸੀਂ ਕੀ ਕਰੀ ਜਾਂਦੇ ਹੋ?
ਮੈਂ ਕੁਛ ਨੀ, ਮੈਂ ਸ਼ਹਿਰ ਜਾਂਦਾ ਸੀ, ਮੈਂ ਕਿਹਾ ਪੁੱਛ ਲਈਏ ਭਰਜਾਈ ਨੂੰ ਕੋਈ ਲਿਆਉਂਦਾ ਸਮਾਨ।
ਕਿਵੇਂ?
ਮੈਂ ਸ਼ਹਿਰ ਜਾਂਦਾ ਸੀ, ਮੈਂ ਕਿਹਾ ਪੁੱਛ ਲਈਏ ਭਰਜਾਈ ਨੂੰ, ਲੀੜਾ ਕੱਪੜਾ ਦਵਾ ਲਿਆਵਾਂਗੇ ਨਾਲੇ।
ਹੋਰ ਮੈਨੂੰ ਨਾ- ਚੱਲਾਂ ਫਿਰ ਮੈਂ ਤੁਹਾਡੇ ਨਾਲ।
ਹੋਰ ਨਾਲ ਆ ਜਾ, ਮੈਂ ਗੱਡੀ ਲੈ ਕੇ ਆਊਂ, ਮੇਨ ਰੋਡ ਤੇ ਆ ਜੀ, ਲੀੜਾ ਕੱਪੜਾ ਦਵਾ ਲਿਆਊਂ।
ਆ ਚੌਰੇ ਨੂੰ ਘਰੇ ਕੀ ਕਹੂੰ? ਪਹਿਲਾਂ ਕੰਜਰ ਜਿਹੜਾ ਪਏ ਆ ਦੋ ਬੁੜੇ ਰੋਡੇ, ਇੱਕ ਬੁੜਾ ਰੋਡਾ ਲੱਗਿਆ, ਇੱਕ ਬੰਦਾ ਰੋਡਾ ਲੱਗਿਆਗਾ, ਇਹਨੂੰ ਕੀ ਕਹੂੰ?
ਤੇ ਕਹਿ ਦੀ ਆਖਦੇ ਪੋਸਟਾਂ ਪੂਸਟਾਂ ਭਰ ਕੇ ਆਉਣੀਆਂ, ਕੰਮ ਆ ਮੈਨੂੰ।
ਠੀਕ ਆ, ਫਿਰ ਐਂ ਕਰੋ, ਦਸ ਕੁ ਮਿੰਟ ਰੁਕੋਗੇ?
ਦਸ ਕੀ ਅੱਧਾ ਘੰਟਾ ਰੁਕ ਜੂ, ਤੇਰੇ ਪਿੱਛੇ ਨਾ ਰੁਕੂੰ ਭਰਜਾਈ, ਹੋਰ ਕਿਹਦੇ ਪਿੱਛੇ ਰੁਕੂੰ?
ਠੀਕ ਆ, ਫਿਰ ਮੈਂ ਲਾਉਣੀ ਆ ਕੋਈ ਬਹਾਨਾ ਬਹਾਨਾ ਬੁਨਾ ਲਾ ਕੇ, ਫਿਰ ਤੁਹਾਨੂੰ ਫੋਨ ਕਰਦੀ ਆ, ਫਿਰ ਆਉਣੀ ਆ। ਚੰਗਾ।
ਲਾ ਲਾ ਲਾ, ਤੇਰੇ ਬਹਾਨੇ ਆਉਣਾ ਮੈਂ ਘਰੇ, ਹੋਰ ਇਹ ਤੋਂ ਤਾਂ ਕੀ ਲੈਣਾ।
ਠੀਕ ਆ।
ਚੱਲ ਆ ਜਾ ਫਿਰ, ਹਿੰਮਤ ਨਾਲ, ਮੈਂ ਗੱਡੀ ਲੈ ਕੇ ਆਊਂ।
ਚੰਗਾ ਚੰਗਾ ਚੰਗਾ। ਕਿੱਥੇ ਆਵਾਂ ਸੱਚ?
ਇੱਥੇ ਮੇਨ ਰੋਡ ਤੇ ਆ ਜੀ।
ਚੰਗਾ ਜੀ, ਚੰਗਾ।
ਚੰਗਾ ਚੰਗਾ।
ਅੱਜ ਕੰਮ ਬਣਿਆ, ਜਾਵਾਂ ਕੰਮ ਨਿਬੇੜ ਕੇ। ਬਾਲਟੀ ਨੂੰ ਵੀ ਅੰਦਰ ਰੱਖਾਂ, ਕੀ ਪਾਣੀ ਪੂਣੀ ਭਰੀ ਬੈਠੇ ਆ। ਕੰਮ ਮੇਰਾ ਸਾਰਾ ਨਿਬੜ ਗਿਆ, ਬਾਹਰ ਭੇੜਾ ਰਸੋਈ ਦਾ ਤੇ ਫੇਰ ਜਾਵਾਂ ਕੱਪੜੇ ਪਾ ਕੇ ਨਵੇਂ। ਸੁਣਦੇ ਹੋ ਗੱਲ ਮੇਰੀ?
ਹਾਂਜੀ।
ਗੱਲ ਸੁਣੋ, ਮੈਂ ਤਾਂ ਹੁਣ ਮੰਡੀ ਜਾਂਦੀ ਆ ਪੋਸਟਾਂ ਭਰਨ, ਤੇ ਤੁਸੀਂ ਪਿੱਛੋਂ ਕੱਖ ਕੁੱਖ ਪਸ਼ੂਆਂ ਨੂੰ ਪਾ ਦਿਓ, ਮੇਰੇ ਤੇ ਨਾ ਕਿਤੇ ਸਾਰਾ ਉਹ ਸੁੱਟ ਕੇ ਬਹਿ ਜਾਓ ਵੀ ਆ ਕੇ ਕਰੂਗੀ।
ਅੱਛਾ। ਟਾਈਮ ਨਾਲ ਮੁੜੇ।
ਪੈਸੇ
ਪੈਸੇ ਹੁਣ ਲੈ ਜਾ।
ਦਿਓ ਮੇਰੇ ਕੋਲੇ ਵੈਸੇ ਦੋ ਸੌ ਰੁਪਏ ਹੀ ਆ, ਬਾਕੀ ਦਾ ਦੇ ਦਿਓ।
ਕਿੰਨੇ ਕੁ ਲੱਗਣਗੇ? ਆ ਲੈ ਜਾ, ਹਜ਼ਾਰ ਰੁਪਿਆ ਲੈ ਜਾ ਕੇਰਾ, ਬਹੁਤ ਆ।
ਬਹੁਤ ਅੱਛਾ, ਚੰਗਾ ਚੰਗਾ ਚੰਗਾ।
ਟਾਈਮ ਨਾਲ ਆ ਜੀ, ਚੰਗਾ।
ਭੈਣ ਦੇ ਯਾਰ ਦੇ ਨੇ ਜਵਾਕ ਜਾਂ ਚੜਾ ਚੜਾ ਮੜੀਹਰ ਸਾਰੀ ਗਾਲ ਤੇ ਬਾਪੂ ਨੇ ਲਈ ਸੀ ਮੇਜਰ ਜੀਪ। ਆ ਬਾਈ ਚੱਲ ਕਿੱਧਰ ਚੱਲ ਪਈ, ਇਹ ਨਹੀਂ ਖੜਦੀ, ਇਹ ਪੱਟੂ ਘਰ ਕਿਸੇ ਦਾ। ਭੈਣ ਦਾ ਯਾਰ ਕਹਿੰਦਾ ਕਿਉਂ ਨਹੀਂ ਜਵਾਕ ਜਿਹਾ ਇਹਨੂੰ? ਆ ਭਲਾ ਕੀ ਪੈਂਟਾਂ ਤੇ ਬੁਰਸ਼ਟਾਈਆਂ ਪਾਈ ਜਾਂਦੀ ਆ, ਹੈਂ? ਲੋੜੇ ਹੀ ਆ ਗਿਆ ਯਾਰ। ਚੱਲ ਆਪਾਂ ਕੀ ਲੈਣਾ ਮਨਾ, ਐਵੇਂ ਅੱਗੇ ਪਹਿਲਾਂ ਕਲੇਸ਼ ਪੈ ਗਿਆ ਸੀ ਭੈਣ ਦਾ ਤੂੰ ਬਾਈ ਹੁਣ ਕੁਛ ਕਰਨਾ, ਆਪੇ ਮੂਹਰੇ ਪਤਾ ਲੱਗ ਜੂ, ਬਾਲ ਕਿੱਡੇ ਕਿੱਡੇ ਕਰਕੇ ਮੂਹਰੇ ਡਿੱਗਣਗੇ। ਉਹ ਗੱਲ ਆ, ਕਰ ਲਾ ਮਾਨਾਈਆਂ, ਜਿੱਤੇ ਮੇਰਾ ਹੱਥ ਫਿਰ ਗਿਆ ਨਾ ਯਾਦ ਹੀ ਕਰੇਂਗੀ।
ਚੌਰਾ ਚੁਗਲੀਆਂ ਤਾਂ ਕਰਦਾ ਹੀ ਹੋਊ, ਮੱਚਦਾ ਹੋਊ, ਰੋਡਾ ਲੱਗਿਆ ਜੇ ਮਰ ਮੁਰ ਜੇ ਮੇਰੀ ਜਾਨ ਸੌਖੀ ਹੋ ਜੇ। ਕੀ ਕਰਾਂ, ਕਿੱਥੇ ਖੜਾ ਹੋਊਗਾ? ਤਾਂ ਫੋਨ ਕਰਕੇ ਪੁੱਛਦੀ ਆ ਉਹਨੂੰ ਮੈਂ, ਫਿਰ ਪਤਾ ਲੱਗੂਗਾ ਵੀ ਕਿੱਥੇ ਜੇ ਖੜੇ ਹੈਗੇ। ਹੈਲੋ, ਕਿੱਥੇ ਜੇ ਹੋ ਤੁਸੀਂ? ਫਿਰ ਮੈਂ ਆਉਣਾਗਾ ਇੱਥੇ। ਕਿਹੜੇ ਪਾਸੇ ਕਹੀ ਜਾਂਦੇ ਹੋ ਫਿਰਨੀ ਦੇ? ਤੇ ਇੱਕ ਮੈਨੂੰ ਐਂ ਦੱਸੋ, ਤੁਸੀਂ ਆ ਕਾਸਤੇ ਰਹੇ ਹੋਗੇ? ਤੇ ਗੱਡੀ ਦਾ ਨੰਬਰ ਬੋਲ ਦਿਓ, ਫਿਰ ਮੈਂ ਉੱਥੋਂ ਚੜ੍ਹ ਜੂ, ਠੀਕ ਹੈ? ਤੇ ਮੇਰੇ ਉਹ ਜੀਨ ਟੌਪ ਆਇਆ ਹੋਇਆ, ਤੁਸੀਂ ਮੈਨੂੰ ਏਦਾਂ ਹੀ ਪਿਕ ਕਰ ਲਿਓ। ਓਕੇ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਬੜਾ ਸਿਆਪਾ ਬੀਜਿਆ ਐਂਦੇ ਖਾਸ ਹੁੰਦੀਆਂ, ਟੋਪੇ ਚ ਨਹੀਂ ਨਿਕਲਦੀਆਂ, ਆਥਣ ਕਰਾ ਦਿੰਦੀਆਂ। ਉਹ ਸਿਆਣੇ ਬੰਦੇ ਸਹੀ ਕਹਿੰਦੇ ਆ, ਕਹਿੰਦੇ ਕਿ ਜਨਾਨੀ ਪੇਕੇ ਤੇ ਮੈਸ ਟੋਭੇ 'ਚ ਨਾ ਜੇ ਗਿੱਝ ਜੇ, ਬੜੀ ਔਖੀ ਹੋ ਜਾਂਦੀ ਹੈ ਪੱਟਣੀ। ਬੜਾ ਸਿਆਪਾ, ਆਥਣ ਕਰਾ ਦਿੰਦੀਆਂ ਕੰਜਰਾਂ ਦੀਆਂ। ਉਧਰੋਂ ਧਾਰਾਂ ਵੇਲਾ ਹੋ ਜਾਂਦਾ, ਉਧਰੋਂ ਨੀਰੇ ਤੇ ਲੱਗ ਜਾਂਦੀਆਂ। ਫਿਰ ਚਲ ਗੁਰਦਿਆਲ ਸਿੰਘ, ਜਿਹੜੀ ਡਿਊਟੀ ਆ ਤਾਂ ਭੁਗਤਣੀ ਪਊਗੀ ਭਾਈ। ਹੈਂ। ਅਗੇ ਉਹ ਬੁੜੇ ਠੇਰੇ ਇਹਨੂੰ ਕਹਿੰਦੇ ਕਿ ਬਾਪੂ ਵਿਹਲਾ ਤੇ ਪਸ਼ੂਆਂ ਤੇ ਸਾਰਾ ਦਿਨ ਲੰਘ।
ਆਹ ਕਿਹੜੀ ਆ ਓਏ? ਚੰਦ ਕੇ ਵਾਲੀ ਨੂੰਹ ਨਹੀਂ ਲੱਗਦੀ ਮੈਨੂੰ ਯਾਰ।
ਹੈਲੋ, ਕਿੱਥੇ ਹੋ ਤੁਸੀਂ? ਅੱਛਾ, ਆ ਗਏ, ਠੀਕ ਹੈ ਠੀਕ ਹੈ।
ਆ ਜਾ ਗਗਨ, ਕਦੋਂ ਦਾ ਡੀਕੀ ਜਾਂਦਾ, ਮੈਂ ਕਿਹਾ ਹੋਣਾ ਹੀ
ਹਾਂ,
ਆ ਰੋਡਾ ਲੱਗਿਆ ਤੇਰਾ ਬੈਠਾ ਸਾਡੇ ਦਾ ਲਿਆ ਜੀ ਮਰਨਾ,
ਹੋਣਾ ਹੀ। ਇਹ ਕਿੱਧਰ ਬੈਠਾ? ਇਹ ਤਾਂ ਬੜਾ ਚੁਗਲਖੋਰ ਆ।
ਇਹ ਸੀਤੇ ਕੇ ਵਾਲਾ ਗੜਾਕ ਨਹੀਂ ਲੱਗਦਾ ਮੈਨੂੰ ਯਾਰ, ਉਹੀ ਆ ਮੈਨੂੰ ਤਾਂ ਲੱਗਦਾ।
ਇਹ ਮਰਵਾਓ ਕਿਸੇ ਦਿਨ। ਅਸੀਸਾਂ ਦਾ ਤਾਂ ਝੜਾ ਲਾ ਤੂੰ ਵੀ ਪਾਂ ਚੰਦ ਪਾਣ ਦਾ।
ਨਾਲੇ ਮੈਂ ਚੰਦ ਨੂੰ ਆਖਿਆ ਸੀ ਕੰਜਰ ਦੇ, ਮੈਂ ਕਿਹਾ ਓਵਰ ਹੋ ਗਿਆ ਕੰਮ ਤੇਰਾ ਨੂੰਹ ਵਾਲਾ। ਇਹ ਸੀਤੇ ਕੇ ਵਾਲਾ ਗੜਾਕ ਕਿੱਧਰ ਇਹਨੂੰ ਟੰਗ ਕੇ ਲੈ ਗਿਆ ਹੈਂ? ਲੈ ਭੈਣ ਦੇ ਖਾਸਮੰਦ ਕੇ ਅਸੀਂ ਮਰੇ ਆ, ਤੂੰ ਮੈਨੂੰ ਕਹੇ ਤਾਇਆ ਜੀ ਆਹ ਗੱਲਬਾਤ ਆ, ਆਪਾਂ ਘਰ ਦੀ ਕੰਧ ਘਰ ਹੀ ਦੇਖ ਲਈ।
ਮੈਂ ਤੈਨੂੰ ਕਿਵੇਂ ਪਸੰਦ ਆ ਗਿਆ ਭਰਜਾਈ?
ਤੁਸੀਂ ਸਾਡੇ ਘਰੇ ਨਹੀਂ ਆਏ ਸੀਗੇ ਉਦੋਂ ਨਾ, ਵਧੀਆ ਵਧੀਆ ਇਹ ਗੱਲਾਂ ਲੱਗ- ਕੀਤੀਆਂ, ਮਤਲਬ ਇਨ ਸੈਂਸ ਮੇਰੇ ਕਹਿਣ ਦਾ ਭਾਵ ਇਹ ਹੈ ਵੀ ਘਰ ਬਸਾਉਣ ਵਾਲੀਆਂ ਗੱਲਾਂ ਹੀ ਕੀਤੀਆਂ।
ਹਾਂ। ਹੂੰ।
ਉਹ ਬੰਦੇ ਨੇ ਨਾ ਮੇਰੇ ਨਾਲ ਕਦੇ ਵੀ ਐ ਕਬੀਲਦਾਰੀ ਵਾਲੀਆਂ ਗੱਲਾਂ ਨਹੀਂ ਕੀਤੀਆਂ।
ਹਾਂ।
ਸੌਣ ਤੋਂ ਬਿਨਾਂ ਮਾਂ ਦੇ ਪੁੱਤ ਨੂੰ ਕੋਈ ਕੰਮ ਨਹੀਂ, ਤੇ ਉਹਨਾਂ ਦਾ ਬੁੜਾ, ਉਹਦਾ ਤਾਂ ਸਾਨੂੰ ਪਤਾ ਹੀ ਹੋਊਗਾ, ਉਹਦਾ ਲੁੱਚਾ ਬੁੜਾ ਪੂਰਾ ਠਰਕੀ।
ਹੂੰ। ਉਹਦਾ ਬੜਾ ਭੈੜਾ ਹਨਾ ਪੂਰਾ, ਤੇਰੇ ਤੇ ਵੀ ਠਰਕ ਭੋਰਦਾ।
ਮੇਰੇ ਤਾਂ ਆਪੋ ਐ ਟੇਢੀ ਜਿਹਾ ਕਰਕੇ ਐ ਝਕਦਾ।
ਅੱਛਾ।
ਹੂੰ, ਜੀ ਕਰਦਾ ਨਾ ਵਿਚਾਲੋਂ ਪਾੜ ਦਿਆਂ ਭੈਣ ਦੇ ਖਸਮ ਨੂੰ।
ਤੇ ਉਹ ਉਹਦਾ ਮੈਂ ਤੈਨੂੰ ਸਹੀ ਗੱਲ ਦੱਸਾਂ ਨਾ, ਤੇਰੇ ਵਾਲਾ ਤਾਂ ਨਸ਼ਾ ਡੱਕਮਾ ਕਰਦਾ, ਤਾਂ ਉੱਠੀ ਤਾਂ ਨਹੀਂ ਉਹ ਤੋਂ।
ਹੂੰ, ਹਾਂ, ਇਹ ਗੱਲ ਐਵੇਂ ਮੈਂ ਕਹਿੰਦੀ ਮੈਨੂੰ ਨਹੀਂ ਨੀਂਦ ਆਉਂਦੀ ਇੰਨੀ ਜਿੰਨੀ ਉਹ ਸੌਂਦਾ ਕੰਜਰ।
ਹਾਂ। ਹਾਂ, ਤੇ ਮੈਂ ਤੇਰੇ ਕਰਕੇ ਤਾਂ ਘਰੇ ਜਾਂਦਾ, ਮੈਂ ਕਿਹਾ ਕਣਕ ਪਾਇਆ ਗਈ ਭਰਜਾਈ ਦੀ, ਹੁਣ ਮੈਂ ਉਹ ਤੋਂ ਟਿੰਡੀਆਂ ਲੈਣੀਆਂ, ਤੇਰੇ ਮੂੰਹ ਨੂੰ ਤੁਰਿਆ ਫਿਰਦਾ।
ਤੁਹਾਡੇ ਹਿਸਾਬ ਨਾਲ ਲੱਗਦਾ ਵੀ ਉਹ ਸੁਧਰੂਗਾ
ਇਹ ਨਹੀਂ ਸੁਧਰਦਾ ਭਰਜਾਈ, ਛੱਡ ਖਹਿੜਾ, ਕੀ ਕਰਾਉਣਾ ਇਹ ਤੋਂ।
ਕੁਛ? ਸਾਡੇ ਨਾਲ ਬੁੜੇ ਦੇ ਮਗਰ ਵਾਲਾ ਲੱਗਦਾ, ਚੌਰੇ ਦੇ ਮਗਰ।
ਬਾਹਲਾ ਲਾਈ ਲੱਗਾ।
ਹੂੰ,
ਹੱਕ ਤਾਂ ਤੇਰੇ ਮਗਰ ਲੱਗਣ ਦਾ ਜਦੋਂ ਤੇਰੇ ਨਾਲ ਰਹਿੰਦਾ, ਉਹਦੇ ਮਗਰ ਹੁਣ ਕੀ ਲੱਗਣਾ।
ਮੇਰੀ ਤਾਂ ਭੋਰਾ ਨਹੀਂ ਸੁਣਦਾ ਕੰਜਰ। ਕਦੇ ਕਦੇ ਤਾਂ ਨਾ ਮੇਰੇ, ਮੈਂ ਤੈਨੂੰ ਦੱਸਾਂ, ਅਹ ਮੇਰਾ ਇੰਝ ਹੀ ਕਰਦਾ ਉਹਨੂੰ ਛੱਡ ਕੇ ਵੀ ਮੈਂ ਕਿਤੇ ਵਗ ਜਾ।
ਐਡੀ ਸੋਹਣੀ ਜਨਾਨੀ ਆ, ਜਮੀ ਨਹੀਂ। ਹਾਂ। ਜਾਣਾ ਕਾਹਦੇ ਵਾਸਤੇ ਜਦੋਂ ਤੇਰਾ ਦਿਓਰ ਬੈਠਾ ਖੁੰਭ ਵਰਗਾ।
ਮੈਨੂੰ ਨਾ ਪਤਾ ਕੀ ਆ, ਐਂ ਜੀ ਕਰਦਾ ਹੁੰਦਾ, ਮੈਨੂੰ ਕਦੇ ਘੁਮਾਉਣ ਨਹੀਂ ਲੈ ਕੇ ਗਿਆ। ਮੈਨੂੰ ਸਭ ਤੋਂ ਵਧੀਆ ਜਗ੍ਹਾ ਰਾਜਸਥਾਨ ਹੋ ਗਿਆ ਹਨਾ, ਸ਼ਿਮਲਾ ਹੋ ਗਿਆ, ਕੁਫਰੀ ਹੋ ਗਿਆ, ਨਾਰਕੰਡਾ ਹੋ ਗਿਆ, ਮਤਲਬ ਮੈਨੂੰ ਇੰਨੇ ਜਗ੍ਹਾ ਘੁੰਮਣੀਆਂ ਜ਼ਿਆਦਾ ਪਸੰਦ ਆ।
ਅੱਛਾ। ਹਾਂ। ਹੂੰ।
ਇਹਨੂੰ ਤੇਜ਼ ਚਲਾ ਲਓ ਹੁਣ ਤੁਸੀਂ, ਆਪਾਂ ਜਾਣਾ ਨੀ ਗਾ, ਮਾਂ ਨੂੰ ਹੌਲੀ ਚਲਾਈ ਜਾਂਦਾ, ਤੂੰ ਵੀ ਨਾਲ ਉਹਦੇ ਨਾਲ ਦਾ ਹੀ ਆ।
ਮੈਨੂੰ ਆਇਆ ਬਾਟ ਨਾ ਨਿਬੜ ਜੇ, ਮੈਂ ਕੀ ਕਰਾਂ, ਜੀ ਨਹੀਂ ਕਰਦਾ ਜਦੋਂ ਨਾਲ ਬੈਠੀਆਂ ਤੋਰਨ ਨੂੰ।
ਹੂੰ, ਕਿਸੇ ਹਿਸਾਬ ਨਾਲ ਨਿਬੜ ਜੇ, ਜੇ ਮੇਰਾ ਨਿਬੜ ਜੇ ਫਿਰ ਆਪਾਂ ਦੋਨੇ ਵਿਆਹ ਕਰਾ ਲਾਂਗੇ।
ਹੈਂ। ਹੂੰ। ਹਾਂ, ਆਪਾਂ ਦੋਨੇ ਕਰਾ ਲਈਏ ਜੇ ਨਿਬੜ ਜੇ ਉਧਰੋਂ ਦਾ, ਫਿਰ ਤਾਂ ਗੱਲ ਹੀ ਬਣ ਜੇ।
ਕਿਤੇ ਇਹ ਹੋਵੇ ਤੂੰ ਕੱਲ ਨੂੰ ਧੋਖਾ ਧੁੱਖਾ ਨਾ ਦੇ ਜੇ ਭਾਈ,
ਮੈਂ ਧੋਖਾ ਕਾਹਤੋਂ ਦੇਊਂਗਾ ਭਰਜਾਈ? ਧੋਖਾ ਦੇਣਾ ਹੁੰਦਾ ਮੈਂ ਘਰੇ ਵਾਰ-ਵਾਰ ਗੇੜੇ ਕਾਹਨੂੰ ਮਾਰਾਂ? ਮੈਂ ਉਹਦੀ ਕਦੋਂ ਢੋਲਾਂ 'ਚ ਕਣਕ ਪਾਦਾ, ਤੇਰੇ ਮੂੰਹ ਨੂੰ ਫਿਰਦਾ।
ਫਿਰ ਮੈਂ ਆਪਦੇ ਪਾਪੇ ਹੋਰਾਂ ਨੂੰ ਕਹਿ ਕੇ ਨਿਬੇੜ ਲਾਂ।
ਨਿਮੇੜ ਲਾ, ਮੈਂ ਤਾਂ ਆਪ ਕਹਿਣਾ।